ਤੁਹਾਡਾ ਤੇ ਭਗਵੰਤ ਮਾਨ, ਸੀਐਮ ਭਗਵੰਤ ਮਾਨ ਦਾ ਰਿਸ਼ਤਾ ਬਹੁਤ ਪੁਰਾਣਾ, ਬਹੁਤ ਗੂੜਾ ਹੈ, ਹਨਾ? ਅੱਜ ਵੀ ਅਗਰ ਲੁਧਿਆਣੇ ਆਉਂਦੇ, ਮੇਰੇ ਹਿਸਾਬ ਨਾਲ ਤੁਹਾਨੂੰ ਮਿਲ ਕੇ ਜ਼ਰੂਰ ਜਾਂਦੇ, ਤੁਸੀਂ ਮਿਲਦੇ ਜ਼ਰੂਰ।
ਪਹਿਲਾਂ ਉਹ ਮੈਨੂੰ ਮਿਲਦੇ ਸੀਗੇ, ਹੁਣ ਮੈਂ ਉਹਨਾਂ ਨੂੰ ਮਿਲਦਾ ਹੁੰਦਾ। ਕਿ ਹੁਣ ਉਹ ਮੁੱਖ ਮੰਤਰੀ ਨੇ, ਇਸ ਕਰਕੇ ਹੁਣ ਮੈਂ ਮਿਲਦਾ ਹੁੰਦਾ।
ਪਰ ਉਹ ਕਹਿੰਦੇ ਨੇ ਕਿ ਉਹ ਤਾਂ ਤੁਹਾਨੂੰ ਮਾਸਟਰ ਮੰਨਦੇ ਸੀ, ਗੁਰੂ ਮੰਨਦੇ ਸੀਗੇ।
ਇਹ ਦੇਖੋ, ਠੀਕ ਹੈ, ਉਹਨਾਂ ਨੇ ਮੇਰੇ ਕੋਲੇ ਕੰਮ ਕੀਤਾ, ਲੇਕਿਨ ਮੈਂ ਸਮਝਦਾ ਵੀ ਮਿਹਨਤੀ ਬੰਦਾ ਕੋਈ ਵੀ ਹੋਵੇ, ਉਹਦੀ ਪਰਮਾਤਮਾ ਮਦਦ ਕਰਦਾ। ਵੀ ਮੈਂ ਐਡਾ ਕਾਇਲ ਹੋ ਗਿਆ ਨਾ ਉਹਦੀ ਹਾਜ਼ਰ ਜਵਾਬੀ ਤੋਂ ਔਰ ਉਹਦੀ ਸਟੇਜ ਦੇ ਉੱਤੇ ਜੋ ਕੁਝ ਉਹ ਕਰਦਾ ਸੀ ਉਹਦੇ ਵਾਸਤੇ, ਆਪਣੇ ਆਪ ਹੀ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਮੈਂ ਤੁਹਾਡੀ ਫੀਸ ਨਹੀਂ ਦੇ ਸਕਦਾ ਭਾਈ ਸਾਹਿਬ, ਤੁਸੀਂ ਆਪਣਾ ਗਰੁੱਪ ਬਣਾ ਲਓ, ਕਿਉਂਕਿ ਮੈਂ ਪੇਂਡੂ ਕਲਾਕਾਰ ਹਾਂ, ਮੈਂ ਪਿੰਡਾਂ ਦੇ ਲੋਕਾਂ ਤੋਂ ਥੋੜ੍ਹੇ ਪੈਸੇ ਲੈਂਦਾ ਜਿਹਦੇ ਨਾਲ ਗੁਜ਼ਾਰਾ ਹੋ ਜਾਵੇ, ਤੇ ਤੁਸੀਂ ਆਪਣਾ ਗਰੁੱਪ ਬਣਾਓ। ਔਰ ਉਹਨਾਂ ਨੇ ਗਰੁੱਪ ਬਣਾ ਕੇ ਫਿਰ ਫਿਲਮਾਂ 'ਚ ਵੀ ਗਏ, ਫਿਰ ਇੱਕ ਜੁਗਨੂ ਉਹਨਾਂ ਦਾ ਸੀਰੀਅਲ ਵੀ ਚੱਲਿਆ।
ਪਹਿਲਾਂ ਸੁਭਾਅ, ਕਿਉਂਕਿ ਤੁਸੀਂ ਤਾਂ ਬਹੁਤ ਪੁਰਾਣੇ ਤੋਂ ਜਾਣਦੇ ਹੋ ਨਾ, ਪੁਰਾਣੇ ਸਮੇਂ ਤੋਂ, ਪਹਿਲਾਂ ਦਾ ਸੁਭਾਅ ਤੇ ਸੀਐਮ ਬਣਨ ਤੋਂ ਬਾਅਦ ਕੁਝ ਬਦਲਿਆ?
ਜਦੋਂ ਬੰਦੇ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ ਨਾ, ਉਦੋਂ ਉਹਨੂੰ ਸੁਭਾਅ ਬਦਲਣਾ ਪੈਂਦਾ ਹੈ। ਸੁਭਾਅ ਆਪਣੇ ਆਪ ਨਹੀਂ ਬਦਲਦੇ ਹੁੰਦੇ, ਸੁਭਾਅ ਬਦਲਣਾ ਪੈਂਦਾ ਹੁੰਦਾ ਵੀ ਯਾਰ ਹੁਣ ਮੇਰੀ ਆਹ ਜ਼ਿੰਮੇਵਾਰੀ ਹੋ ਗਈ ਹੈ, ਹੁਣ ਮੈਂ ਸੋਚ ਕੇ ਗੱਲ ਕਰਾਂ।